ਮੈਂ ਇਹ ਐਸੇ ਪਰਮਜੀਤ ਸਿੰਘ ਖਾਣਾ ਖੇਤੀ ਬਹੋੜਾ ਹਾਂ ਜੀ ਸਰ ਇਹ ਅਮਾਜੀ ਨੂੰ ਬਹੁਤ ਬੰਦ ਹੋ ਗਿਆ ਵੀ ਐਕਸੀਡੈਂਟ ਹੋਇਆ ਮੈਂ ਐਕਸੀਡੈਂਟ ਦੇ ਮੌਕੇ ਤੇ ਪਹੁੰਚਿਆ ਜਾਂ ਤਾਂ ਨੂੰ ਇੱਕ ਬੰਦਾ ਜਿਹੜਾ ਜਿਆਦਾ ਘਾਇਲ ਸੀ ਉਹ ਹੋ ਚੁੱਕ ਲਿਆਗਾ ਅਰੇ ਹੁੰਦੇ ਦੇਖਦੇ ਦੇਖਦੇ ਮਾਦਮ ਲੈਂਦਾ ਇੱਕ ਬੰਦਾ ਡੈੱਡ ਪਿਆ ਸੀ ਇਹ ਦੱਸਿਆ ਵੀ ਇੱਥੋਂ ਬਕਵਾੜੇ ਤੋਂ ਇੱਕ ਆਇਆ ਸਿਮਰਜੀਤ ਉਹ ਕਹਿੰਦਾ ਵੀ ਮੇਰੇ ਜੀਜੇ ਦਾ ਭਰਾ ਆ ਇਹ ਜਿਹੜੇ ਲੁਧਿਆਣੇ ਤੋਂ ਆ ਟੋਕਰੀ ਲੁਧਿਆਣੇ ਤੋਂ ਇਹ ਇਹਨਾਂ ਦਾ ਬੁਟੀਕ ਵੀ ਆ ਲੁਝਾਣੀ ਦੇ ਵਿੱਚ ਬੰਦੇ ਸੀ ਉਹ ਐਕਸਪਾਇਰ ਹੋ ਗਿਆ ਗੱਡੀ ਦੇ ਵਿੱਚ ਕਿੰਨੇ ਟੋਟਲ ਕਿੰਨੇ ਮੈਂਬਰ ਸੀਗੇ ਕਿੰਨੇ ਔਰਤਾਂ ਸੀਗੀਆਂ ਤੇ ਕਿੰਨੇ ਬੰਦੇ ਸਨ ਇੱਕ ਆਕਟ ਜੀ ਉਹ ਮਰ ਗਏ ਤੇ ਡਰਾਈਵਰ ਜਿਹੜਾ ਹੌਸਪੀਟਲ ਵਿੱਚ ਗਿਆ ਪਤਾ ਲੱਗਾ ਵੀ ਉਹ ਵੀ ਐਕਸਪਾਇਰ ਹੋ ਗਿਆ ਇੱਕ ਇੱਥੇ ਜਿਹੜਾ ਬਾਹਰੋਂ ਆਇਆ ਸੀਗਾ ਬੰਦਾ ਉਹ ਵੀ ਐਕਸਪਾਇਰ ਉਹ ਚੱਲੀ ਚੋਇਆ ਸੀ ਕੋਈ ਨਾਮ ਪਤਾ ਲੱਗਾ ਵੀ ਕੌਣ ਸੀਗੇ ਬੰਦੇ ਇਹ ਨਹੀਂ ਨਾਮ ਦਾ ਜੀ ਪਤਾ ਨਹੀਂ ਲੱਗਾ ਨੇ ਗੱਡੀ ਤੇਜ਼ ਰਫ਼ਤਾਰ ਨਾਲ ਸੀਗੀ ਤੇਜ਼ ਰਫ਼ਤਾਰ ਨਾਲ ਦੱਸਣ ਵਾਲੇ ਨੇ ਮੇਰੇ ਵੀ ਗੱਡੀ ਤੇਜ਼ ਰਫ਼ਤਾਰ ਨਾਲ ਸੀ ਕਾਲੀ ਨੂੰ ওভারਟੇਕ ਕਰਦੇ ਦੇ ਵਿੱਚ ਕਾਲੀ ਦੀ ਵਾਰੀ ਕਿੱਥੋਂ ਕੋਈ ਟਰੱਕ ਆਉਦਾ ਸੀ ਉਹਦਾ ਗੱਡੀ ਨੂੰ ਨਹੀਂ ਟਰੱਕ ਦੇ ਵਿੱਚ ਵੱਜ ਕੇ ਸੱਟਾ ਲੱਗ ਗਿਆ ਉਹਨਾਂ ਗੱਡੀ ਦਾ ਜਿੱਦਾਂ ਹਾਲਾਤ ਆਪਾਂ ਦੇਖ ਰਹੇ ਹਾਂ ਇਹ ਗੱਡੀ ਘੁੰਮ ਕੇ ਦੁਬਾਰਾ ਉਲਟੀ ਸਾਈਡ ਤੇ ਹੋ ਗਈ ਆ ਇਹਦਾ ਮਤਲਬ ਗੱਡੀ ਜ਼ਿਆਦਾ ਤੇਜ਼ ਰਫ਼ਤਾਰ ਨਾਲ ਸੀ ਗੱਡੀ ਤੇਜ਼ ਰਫ਼ਤਾਰ ਨਾਲ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਜੇ ਸੱਟੇ ਬੋਡੀਆਂ ਦੇ ਵਿੱਚ ਜਿਹੜਾ ਹਸਤਾ ਲਖਾਇਆ ਜੇ ਠੀਕ ਹੈ ਘਾਏ ਲਓ ਮਾਤਾ ਘਾੜੀ ਸੀ ਕੀ ਠੀਕ ਆ ਉਹ ਉਹ ਦੇ ਦੇ ਬਰਾਬਰ ਕੀ ਟ੍ਰੇਟਮੈਂਟ ਕਰਦੇ ਹੋ ਫਿਰ ਭੇਜਦੇ ਜਾਉਂਗੇ ਹਸਪਤਾਲ ਜਿਹੜੀ ਟਰਾਲੀ ਦੱਸ ਰਹੇ ਆ ਗੰਧੀਆਂ ਟਰਾਲੀ ਉਹ ਡਰਾਈਵਰ ਮੌਕੇ ਤੇ ਮੌਜੂਦ ਸੀਗਾ ਕਿ ਜਾਂ ਨਹੀਂ ਸੀਗਾ ਜੇ ਕਸਮ ਹੈ ਆ ਕੇ ਦੇਖਿਆ ਡਰਾਈਵਰ ਨਹੀਂ ਮਿਲਿਆ ਨਹੀਂ ਮਿਲਿਆ ਕੋਣ ਆ ਰਿਹਾ ਠੀਕ ਆ ਜੀ ਥੈਂਕ ਯੂ ਸਰ